ਬੱਚੇ ਦਾ ਮੈਂ ਨਾ ਮੇਰਾ ਬੱਚੇ ਦਾ ਇਲਾਜ ਕਰੇ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਪਰ ਮੇਰਾ ਬੱਚਾ ਠੀਕ ਹੋ ਜਾਵੇ। ਸਾਡੇ ਮੇਰੇ ਕੋਲ ਇੱਕੋ ਇੱਕ ਹੀ ਬੱਚੇ ਦਾ ਮੇਰਾ ਸਹਾਰਾ ਹੈਗਾ, ਉਹ ਵੀ ਮੇਰਾ ਇੰਨਾ ਦੁਖੀ ਹੋਇਆ ਪਿਆ ਹੈਗਾ ਵੀ ਰੱਬ ਨੇ ਮੈਨੂੰ ਇੰਨਾ ਕਿੱਥੇ ਸੁੱਟ ਦਿੱਤਾ। ਮੇਰਾ ਅੱਗੇ ਦਿਹਾੜੀਦਾਰ ਹੈਗਾ, ਬੜਾ ਜਦੋਂ ਰਾਤ ਨੂੰ ਰੋਂਦਾ ਵੇ ਤੇ ਜਰਿਆ ਨਹੀਂ ਜਾਂਦਾ ਮੇਰੇ ਤੋਂ ਬਹੁਤ ਜ਼ਿਆਦਾ। ਨਾ ਮੈਂ ਕੁਝ ਕਰ ਜੇ ਚੱਕੀ ਤੇ ਵਿਚਾਰਾ ਚੁੱਪ ਨਹੀਂ ਹੁੰਦਾ ਗਾ। ਵੇਖੋ ਹੁਣ ਵੀ ਕਿੰਨਾ ਕਾਹਲਾ ਪੈਂਦਾ ਵਾ, ਇਦਾਂ ਹੀ ਕਰਦਾ ਰਹਿੰਦਾ ਹੈਗਾ ਜਦੋਂ ਵੀ। ਤੇ ਮੈਂ ਇਹੀ ਮੰਗ ਚਾਹੁੰਦਾ ਵੀ ਮੇਰੇ ਬੱਚੇ ਦਾ ਇਲਾਜ ਕਰਾ ਦਿਓ, ਮੈਨੂੰ ਹੋਰ ਕੁਝ ਨਹੀਂ ਚਾਹੀਦਾ ਹੈਗਾ ਗਾ। ਖਰਚਾ ਬਹੁਤ ਇੰਨਾ ਮੈਂ ਕਰ ਨਹੀਂ ਸਕਦਾ, ਗਰੀਬ ਬੰਦਾ ਮੈਂ, ਤਾਂ ਘਰ ਵੀ ਮੈਂ ਗਹਿਣੇ ਰੱਖ ਦਿੱਤਾ ਹੈਗਾ, ਜੋ ਮੈਂ ਪਹਿਲਾਂ ਲਾ ਦਿੱਤਾ ਹੈਗਾ ਗਾ। ਲੱਖ ਰੁਪਏ ਦੇ ਲਾਗੇ ਮੈਂ ਲਾ ਦਿੱਤਾ ਫੜ ਫੜਾ ਕੇ ਕਰ ਕਰਾ ਕੇ ਮੇਰੇ ਸਾਰੇ ਪਾਸੇ। ਹੁਣ ਤਾਂ ਮੇਰਾ ਹੱਥ ਹੀ ਗਲੇ, ਤੁਹਾਨੂੰ ਅੱਜ ਕੱਲ੍ਹ ਪਤਾ ਰਿਸ਼ਤੇਦਾਰ ਵੀ ਕੋਈ ਨਹੀਂ ਖੜਦਾ ਹੈਗਾ। ਵੀਰੇ, ਇਹਦੀ ਉਮਰ ਹੈਗੀ ਏ ਛੇ ਛੇ ਮਹੀਨਿਆਂ ਦਾ ਹੋ ਗਿਆ ਹੈ ਤੇ ਇਹਦਾ ਇੱਕ ਗੁਰਦਾ ਖਰਾਬ ਹੈਗਾ ਹੈ, ਇੱਕ ਇੱਕ ਇਹਦੀ ਨਾਲੀ ਬਾਥਰੂਮ ਵਾਲੀ ਬਲੌਕ ਹੈਗੀ ਏ ਤੇ ਇੱਕ ਗੁਰਦੇ 'ਚ ਪ੍ਰੋਬਲਮ ਚੱਲੀ ਜਾਂਦੀ ਏ। ਜਿਹੜਾ ਗੁਰਦਾ ਉਹ ਕਹਿੰਦੇ ਚੇਂਜ ਕਰਨਾ ਪਏਗਾ ਇਹਦਾ।
ਤੇ ਇਹ ਕਦੋਂ ਦਾ ਇਹਨੂੰ ਰੋਗ ਹੈਗਾ ਇਹ ਬੱਚੇ
ਇਹ ਵੀਰੇ ਜੀ ਇਹ ਬਚਪਨ ਤੋਂ ਹੀ ਇਹਨੂੰ ਹੈਗਾ ਵੀ ਛੇ ਮਹੀਨਿਆਂ ਦਾ ਹੋ ਗਿਆ ਇਹ ਤੇ ਬਚਪਨ ਤੋਂ ਹੀ ਲੈ ਕੇ ਇਹਨੂੰ ਰੋਗ ਹੈਗਾ ਹੈ। ਇਹ ਮਸ਼ੀਨ 'ਚ ਵੀ ਰਿਹਾ ਮਹੀਨਾ ਤੇ ਉਹ ਤੱਕ ਮੁੱਕ ਮੁੱਕ ਹੀ ਗਿਆ ਸੀਗਾ, ਤੇ ਫਿਰ ਵੀ ਮ- ਜੇਕਰ ਬਾਬੇ ਨੇ ਸੁਣ ਲਈ ਤੇ ਫਿਰ ਠੀਕ ਹੋ ਗਿਆ।
ਨੂੰ?
ਫਿਰ ਹੁਣ ਦਵਾਈ ਦਾ ਇਲਾਜ ਚੱਲਦਾ ਪਿਆ, ਪਰ ਰੋਂਦਾ ਬਹੁਤ ਵਿਚਾਰਾ, ਜਰਿਆ ਨਹੀਂ ਜਾਂਦਾ ਹੈਗਾ।
ਤੇ ਕੀ ਇਲਾਜ ਕਿੱਥੇ ਹੋਣ ਦਾ ਚੱਲ ਰਿਹਾ?
ਇਲਾਜ ਚੱਚਾ ਬੱਚਾ ਫਰੀਦਕੋਟ ਹਸਪੀਟਲ ਚੱਲਦਾ ਪਿਆ ਤੇ ਬਾਕੀ ਟੈਸਟ ਹੁੰਦੇ ਨੇ ਹਰ ਰੋਜ਼, ਪੀਜੀਆਈ 'ਚ ਵੀ ਚੱਲਦਾ ਹੈ, ਦੋ ਪਾਸੇ ਚੱਲੀ ਜਾਂਦਾ ਹੈਗਾ। ਤਾਂ ਹੁਣ ਉਹ ਟੈਸਟ ਕਰੀ ਜਾਂਦੇ ਨੇ ਤੇ ਪ੍ਰੋਬਲਮ ਜ਼ਿਆਦਾ ਹੀ ਵਧੀ ਜਾਂਦੀ ਵੀ ਯਾਨੀ ਘੱਟ ਨਹੀਂ ਰਹੀ ਹੈਗੀ। ਹੁਣ ਉਹਨਾਂ ਨੇ ਕਿਹਾ ਵੀ ਗੁਰਦਾ ਚੇਂਜ ਹੀ ਕਰਨਾ ਪਵੇਗਾ ਤੇ ਤੁਸੀਂ ਆਪਦਾ ਕੋਈ ਪੈਸੇ ਧੇਲੇ ਦਾ ਹੱਲ ਕਰੋ, ਵੀ ਬੱਚੇ ਨੂੰ ਜਾਨ ਨੂੰ ਵੀ ਖਤਰਾ ਹੈਗਾ, ਜੇ ਲੈਟਰੀਨ ਤੋਂ ਰੋਕਿਆ ਤੇ ਬੱਚਾ ਜਾਨ ਜਾ ਸਕਦੀ ਹੈ।
ਕੀ ਕਿਉਂ ਨਹੀਂ ਤੁਸੀਂ ਕਰਾ ਰਹੇ? ਕੀ ਤੁਹਾਡੇ ਕੋਲ ਰੋਜ਼ਗਾਰ, ਕੀ ਕੀ ਕਮਾਈ ਹੈ ਤੁਹਾਡੇ ਕੋਲ?
ਬਾਈ ਜੀ ਕਮਾਈ ਦਿਹਾੜੀਦਾਰ ਬੰਦਾ ਮੈਂ, ਮੈਂ ਆਪ ਵੀ ਠੀਕ ਨਹੀਂ ਰਹਿੰਦਾ ਹੈਗਾ ਤੇ ਕ- ਕ- ਦਿਹਾੜੀ ਤਾਂ ਆਪਾਂ ਕਰਕੇ ਆਪਦੇ ਬੱਚਿਆਂ ਨੂੰ ਪਾਲਦਾ ਸਾਂਭਦਾ ਹੈਗਾ ਤੇ ਨਾਲ ਘ- ਘਰ ਦੀ ਵੀ ਵਿਚਾਰੀ ਪੋਚੇ ਪੁਚੇ ਲਾ ਕੇ ਤੇ ਟਾਈਮ ਪਾਸ ਸਰਕਲ ਚਲਾਉਣੇ ਆ। ਹੁਣ ਜਦੋਂ ਦਾ ਬੱਚਾ ਬਿਮਾਰ ਹੈ ਮੈਥੋਂ ਦਿਹਾੜੀ ਵੀ ਨਹੀਂ ਜਾ ਜਾਂਦਾ, ਮੈਂ ਆਪ ਵੀ ਠੀਕ ਨਹੀਂ ਰਹਿੰਦਾ ਹੈਗਾ। ਬ- ਇਹ ਬੱਚੇ ਦਾ ਜੀ ਕਾਰਨ ਹੈਗਾ। ਮੈਂ ਇਹ ਚਾਹੁੰਦਾ ਵੀ ਮੇਰੇ ਬੱਚੇ ਦੀ ਕੋਈ ਮੇਰਾ ਇਲਾਜ ਕਰਾ ਦੇ ਵਧੀਆ ਥਾਂ ਤੇ, ਜਿਹੜਾ ਮੇਰਾ ਬੱਚਾ ਠੀਕ ਹੋ ਜਾਵੇ।
ਕੀ ਤੁਹਾਡਾ ਮਾਂ ਬਾਪ ਉਹ ਉਹ ਨਹੀਂ ਨਾਲ ਸਾਥ ਦਿੰਦੇ ਕੋਈ?
ਮਾਂ ਬਾਪ ਭਾਜੀ ਮੇਰਾ ਬਚਪਨ ਤੋਂ ਹੀ ਪੂਰਾ ਹੋ ਗਿਆ ਵੀ ਮੈਂ ਵੇਖਿਆ ਹੀ ਨਹੀਂ ਗਾ ਮਾਂ ਬਾਪ। ਤੇ ਉਦੋਂ ਬਾਅਦ ਫਿਰ ਮੈਂ ਮਾਮਿਆਂ ਨੇ ਲਿਆਂਦਾ ਸੀ, ਪਾਲਿਆ ਸਾਂਭਿਆ ਸੀਗਾ ਵੀ ਜੋ ਹੋ ਗਿਆ ਸੀ ਸਪੋਰਟ ਨਾ ਕੀਤੀ। ਉਦੋਂ ਬਾਅਦ ਫਿਰ ਮੈਂ ਆਪ ਹੀ ਸਾਰਾ ਸਿਰ ਤੇ ਦਾ ਘਰ ਲਿਆ, ਤਿੰਨ ਮਰ- ਤਿੰਨ ਮਰਲੇ ਜਗ੍ਹਾ ਲਈ ਸੀਗੀ, ਉਹ ਵੀ ਹੁਣ ਬੱਚੇ ਕਰਕੇ ਮੈਂ ਗਹਿਣੇ ਰੱਖ ਦਿੱਤੀ, ਨੰਬਰਦਾਰ ਨੂੰ ਦੇ ਦਿੱਤੀ ਸੀ। ਤੇ ਵੀ ਜਾਣੀ ਕਿ ਵੀ ਸਾਰਾ ਕੁਛ ਜਾਣੀ ਕਿ ਵੀ ਹੁਣ ਮੈਂ ਆਪਦਾ ਗਹਿਣੇ ਕੀਤਾ ਆ ਜਿਹੜਾ ਹੈਗਾ ਸੀ ਮਾੜਾ ਮੋਟਾ ਰੋਜ਼ਗਾਰ। ਹੁਣ ਤਾਂ ਮੈਥੋਂ ਕੰਮ ਵੀ ਨਹੀਂ ਜਾਇਆ ਜਾਂਦਾ ਹੈਗਾ ਵੀ ਬੱਚੇ ਨੂੰ ਮੈਨੂੰ ਹਫ਼ਤੇ ਬਾਅਦ ਲਿਜਾਣਾ ਪੈਂਦਾ ਹੈਗਾ।
ਤੇ ਇਹ ਦਿਹਾੜੀ ਤੋਂ ਇਲਾਵਾ ਹੋਰ ਕਮਾਈ ਦਾ ਸਾਧਨ ਕੋਈ ਹੈਗਾ ਨਹੀਂ?
ਦਿਹਾੜੀ ਤੋਂ ਇਲਾਵਾ ਭਾਜੀ ਕੋਈ ਮੇਰੇ ਕੋਲ ਹੋਰ ਕੋਈ ਸਾਧਨ ਨਹੀਂ ਹੈਗਾ ਹੈਗਾ।
ਤੇ ਬੱਚੇ ਦੀ ਕਿੰਨੀ ਉਮਰ ਸੀ, ਕਦੋਂ ਤੋਂ ਇਸ ਨੂੰ ਰੋਗ ਕਦੋਂ ਦਾ ਲੱਗਾ ਹੈ?
ਬੱਚੇ ਭਾਈ ਉਮਰ ਛੇ ਮਹੀਨੇ ਦਾ ਹੋ ਗਿਆ ਬੱਚਾ ਤੇ ਛ- ਜਦੋਂ ਦਾ ਜਨਮ ਹੋਇਆ ਉਦੋਂ ਤੋਂ ਲੈ ਕੇ ਹੀ ਯਾਨੀ ਕਿ ਇਹ ਅ, ਮਸ਼ੀਨ 'ਚ ਹੀ ਪੈ ਗਿਆ ਸੀ ਇਹ, ਤੇ ਮਹੀਨਾ ਤੇ ਮਸ਼ੀਨ 'ਚ ਹੀ ਰਹਿ ਵੀ ਇੱਕ ਤਾਂ ਮੁੱਕ ਮੁੱਕ ਹੀ ਗਿਆ ਸੀਗਾ।
ਤੇ ਫਿਰ ਹੁਣ ਗਾਂਹ ਦੀ ਕਿਸਮਤ ਨਾਲ ਯਾਨੀ ਕਿ ਅੱਖਾਂ ਖੋਲ ਲਈਆਂ ਤੇ ਅਜੇ ਤੱਕ ਇਲਾਜ ਚੱਲੇ। ਪਰ ਰਾਤ ਨੂੰ ਜਦੋਂ ਰੋਂਦਾ ਹੈ, ਇਹ ਜਰਿਆ ਨਹੀਂ ਜਾਂਦਾ ਵੀ ਨਾ ਤਾਂ ਅਸੀਂ ਕੋਈ ਇਹਨੂੰ ਦਵਾਈ ਦੇ ਸਕਦੇ ਉਹ ਜੀ ਡਾਕਟਰਾਂ ਤੋਂ ਬਗੈਰ ਤੇ ਵੀ।
ਗੁਰਦੇ ਤੋਂ ਇਲਾਵਾ ਹੋਰ ਵੀ ਕੋਈ ਪ੍ਰੋਬਲਮ ਹੈ?
ਹਾਂਜੀ, ਇੱਕ ਗੁਰਦੇ ਤੋਂ ਇਲਾਵਾ ਇੱਕ ਦੀ ਬਾਥਰੂਮ ਵਾਲੀ ਨਾਲੀ ਬਲੌਕ ਹੈਗੀ ਏ, ਜਿਹੜਾ ਨਾਲੀ ਦਾ ਬਾਥਰੂਮ ਰੋਜ਼ ਕਰਦਾ, ਬੜਾ ਰੋਂਦਾ ਹੈ, ਯਾਨੀ ਕਿ ਜਰਿਆ ਨਹੀਂ ਜਾਂਦਾ ਹੈਗਾ ਗਾ।
ਤੇ ਫਿਰ ਇਲਾਜ ਕੀ ਕੋਈ ਸੰਸਥਾ ਨਾਲ ਕਿਸੇ ਨਾਲ ਗੱਲਬਾਤ ਨਹੀਂ ਕੋਈ ਕੀਤੀ ਗਈ?
ਗੱਲਬਾਤ ਭਾਜੀ ਕਿਸੇ ਨੇ ਸਾਡੀ ਕੋਈ ਨਹੀਂ ਸੁਣਵਾਈ ਕੀਤੀ ਹੈਗੀ। ਬੜਾ ਅਸੀਂ ਕਿਹਾ ਤਾਂ ਬੜਾ ਸੀਗਾ ਵੀ ਜਿੱਥੇ ਜਿੱਥੇ ਸਾਨੂੰ ਦੱਸਿਆ, ਪਰ ਕੋਈ ਨਹੀਂ ਸਾਡੀ ਕਿਸੇ ਨੇ ਸੁਣੀ ਹੈਗੀ।
ਤੇ ਕੀ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦਾ ਵੀ ਮੇਰੇ ਬੱਚੇ ਦਾ ਇਲਾਜ ਕੀਤਾ ਜਾਵੇ, ਹੋਰ ਮੈਨੂੰ ਕੋਈ ਮੰਗ ਨਹੀਂ ਹੈਗੀ ਹੈਗੀ। ਮੇਰਾ ਬੱਚਾ ਠੀਕ ਹੋ ਜਾਏ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੇਰਾ ਬੱਚਾ ਠੀਕ ਕਰ ਦਿਓ।
ਹਾਂਜੀ, ਬੱਚੇ ਦੀ ਕਿੰਨੀ ਉਮਰ ਹੈ ਤੇ ਕੀ ਬੱਚੇ ਨੂੰ ਰੋਗ ਕੀ ਹੈ?
ਮੇਰਾ ਬੱਚਾ ਪੰਜ ਛੇ ਮਹੀਨੇ ਦਾ ਹੈਗਾ ਤੇ ਉਹਦੇ ਗੁਰਦੇ 'ਚ ਪ੍ਰੋਬਲਮ ਹੈ ਦੋਨਾਂ ਦੇ ਵਿੱਚ, ਇੱਕ ਤੇ ਜਮੇ ਖਰਾਬ ਹੈ, ਇੱਕ ਦਾ ਇਲਾਜ ਚੱਲੀ ਜਾਂਦਾ।
ਤੇ ਕੀ ਹੋਰ ਕੋਈ ਨਾਲੀ ਇੱਕ ਦੱਸ ਰਹੇ ਨੇ?
ਬਾਥਰੂਮ ਵਾਲੀ ਨਾੜੀ ਵੀ ਬਲੌਕ ਹੈ ਇਹਦੀ। ਜਦੋਂ ਰੋਂਦਾ ਰਾਤ ਨੂੰ ਬਹੁਤ ਰੋਂਦਾ, ਬਾਥਰੂਮ ਕਰਨ ਲੱਗਾ ਤਾਂ ਬਹੁਤ ਜ਼ਿਆਦਾ ਹੀ ਰੋਂਦਾ।
ਤੇ ਇਲਾਜ ਫਿਰ ਕਿੱਥੋਂ ਚੱਲ ਰਿਹਾ ਹੈ?
ਇਲਾਜ ਇਹਦਾ ਫਰੀਦਕੋਟ ਤੋਂ ਚੱਲ ਰਿਹਾ, ਸਰਕਾਰੀ ਹਸਪੀਟਲ ਗੁਰੂ ਗੋਬਿੰਦ ਸਿੰਘ।
ਅੱਛਾ, ਤੇ ਕੀ ਡਾਕਟਰ ਹੁਣ ਕੀ ਕਹਿੰਦੇ ਨੇ ਵੈਸੇ, ਕੀ ਠੀਕ ਹੋ ਜਾਏਗਾ ਜਾਂ ਕੀ ਕਰਨਾ ਪਏਗਾ?
ਡਾਕਟਰ- ਉਹ ਕਹਿੰਦੇ ਆਪਰੇਸ਼ਨ ਹੀ ਕਰਨਾ ਪੈਣਾ, ਆਪਰੇਸ਼ਨ ਤੋਂ ਬਿਨਾਂ ਨਹੀਂ ਠੀਕ ਹੋਣਾ ਇਹਨੇ। ਆਪਰੇਸ਼ਨ ਕਹਿੰਦੇ ਜ਼ਰੂਰੀ ਆ। ਉਹਨਾਂ ਨੇ ਐਕਸਰੇ ਵੀ ਕੀਤੇ, ਸਾਰਾ ਕੁਝ ਕੀਤਾ, ਕੋਈ ਹੱਲ ਨਹੀਂ ਹੋਇਆ। ਕਹਿੰਦੇ ਆਪਰੇਸ਼ਨ ਹੀ ਆ ਹੱਲ।
ਅੱਛਾ, ਗੁਰਦੇ ਦਾ ਆਪਰੇਸ਼ਨ ਕਹਿੰਦੇ ਨੇ?
ਹਾਂਜੀ, ਕਹਿੰਦੇ ਗੁਰਦਾ ਚੇਂਜ ਕਰਨਾ ਪਊ।
ਤੇ ਫਿਰ ਕੀ ਇਹਨਾਂ ਤੋਂ ਫਿਰ ਇਲਾਜ ਦਾ ਕਿਸ ਤਰ੍ਹਾਂ, ਕੋਈ ਪੈਸਾ ਤੋਂ ਕਿਵੇਂ ਕਹਿ ਰਹੇ ਨੇ ਕੁਛ ਡਾਕਟਰ?
ਉਹ ਕਹਿੰਦੇ ਪੈਸੇ ਆਪਦੇ ਪ੍ਰਬੰਧ ਕਰਕੇ ਰੱਖੋ।
ਹੁਣ ਕੀ ਪੈਸੇ ਕੋਲੋਂ ਫਿਰ ਹੁਣ ਤੁਸੀਂ ਇਲਾਜ ਨਹੀਂ ਕਰਵਾ ਰਹੇ?
ਹਾਂਜੀ, ਪੈਸੇ ਸਾਡੇ ਘਰ 'ਚ ਹੈ ਨਹੀਂ, ਕਮਾਉਣ ਵਾਲਾ ਕੋਈ ਹੈ ਨਹੀਂਗਾ।
ਤੇ ਕੀ ਆਪਣਾ ਇਹਦੇ ਫਾਦਰ ਸਾਹਿਬ ਕੀ ਕੰਮ ਕਰਦੇ ਨੇ?
ਇਹਦੇ ਫਾਦਰ ਸਾਹਿਬ ਦਿਹਾੜੀ ਕਰਦੇ ਆ।
ਕੋਈ ਕਮਾਉਣ ਦਾ ਹੋਰ ਕੋਈ ਸਾਧਨ ਜਾਂ ਜ਼ਮੀਨ ਜਾਇਦਾਦ?
ਨਹੀਂ ਜੀ, ਹੋਰ ਕੋਈ ਨਹੀਂ ਹੈਗਾ, ਇੱਕ ਉਹੀ ਆ ਸਾਡੇ ਘਰ ਦੇ ਵਿੱਚ।
ਤੇ ਕੀ ਮੰਗ ਕੀ ਤੁਸੀਂ ਵੈਸੇ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ ਕਿ ਸਾਡੇ ਬੱਚੇ ਦਾ ਇਲਾਜ ਕਰਾਇਆ ਜਾਵੇ ਬਸ, ਹੋਰ ਸਾਡੀ ਕੋਈ ਮੰਗ ਨਹੀਂ ਹੈਗੀ।
ਕੀ ਨਾਮ ਕੀ ਤੁਹਾਡਾ?
ਇਹਦਾ ਨਾਮ ਦਿਲਰਾਜ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਣਜੀਤ ਕੌਰ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਸਿਫ਼ਰ ਚਾਰ ਸੱਤ ਦੋ ਤਿੰਨ ਅੱਠ ਸਿਫ਼ਰ ਦੋ ਸੱਤ।